ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ ਵਲੋਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ, ਉਹ ਸਿਲਾਈ ਵਾਲੀਆਂ ਭੈਣਾਂ ਵਾਸਤੇ ਆ, ਜਿਹੜੀਆਂ ਭੈਣਾਂ ਘਰ ਦੇ ਵਿੱਚ ਜਿਵੇਂ ਥੋੜੀ ਬਹੁਤੀ ਸਿਲਾਈ ਕਰ ਲੈਂਦੀਆਂ, ਉਹਨਾਂ ਭੈਣਾਂ ਵਾਸਤੇ ਆ ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ। ਉਹਦੇ ਵਿੱਚ ਆਪਾਂ ਅੱਜ ਤੁਹਾਨੂੰ ਦੱਸਾਂਗੇ ਕਛਹਿਰਾ ਕਿਵੇਂ ਕੱਟਣਾ ਤੇ ਉਹਦੀ ਸਿਲਾਈ ਕਿਵੇਂ ਕਰਨੀ ਆ, ਕਿਉਂਕਿ ਜ਼ਿਆਦਾਤਰ ਭੈਣਾਂ ਜਿਹੜੀਆਂ ਉਹ ਘਰੇ ਸਿਲਾਈ ਕਰ ਲੈਂਦੀਆਂ, ਕੱਪੜੇ ਜਿਹੜੇ ਸਿਲਾਈ ਕਰ ਲੈਂਦੀਆਂ, ਪਰ ਉਹਨਾਂ ਨੂੰ ਜਿਵੇਂ ਕਛਹਿਰਾ ਉਹ ਨਹੀਂ ਕੱਟਣਾ ਆਉਂਦਾ ਤੇ ਨਹੀਂ ਸਿਲਾਈ ਕਰਨਾ ਆਉਂਦਾ। ਉਹਨਾਂ ਭੈਣਾਂ ਵਾਸਤੇ ਇਹ ਵੀਡੀਓ ਅੱਜ ਆਪਾਂ ਬਣਾਈ ਹੈ ਬਹੁਤ ਹੀ ਸੌਖੇ ਜਿਹੇ ਢੰਗ ਨਾਲ, ਤੇ ਜਿਹੜਾ ਆਪਾਂ ਕਛਹਿਰੇ ਦੀ ਕਟਾਈ ਹੈ ਤੇ ਸਿਲਾਈ ਉਹ ਤੁਹਾਨੂੰ ਦੱਸਾਂਗੇ। ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਦੇ ਨਾਲ ਨਵੇਂ ਜੁੜਦੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ, ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਦੇਖ ਕੇ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਚਲੋ ਆਜੋ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜੀ ਕਛਹਿਰੇ ਦੀ ਕਟਾਈ ਆ ਉਹ ਆਪਾਂ ਕਿਵੇਂ ਕਰਦੇ ਹਾਂ ਤੇ ਸਿਲਾਈ ਕਿਵੇਂ ਕਰਦੇ ਹਾਂ। ਹਾਂਜੀ, ਆਹ ਦੇਖੋ ਆਪਣੇ ਕੋਲ ਜਿਹੜਾ ਕਛਹਿਰਾ ਹੈ, ਸਿਲਾਈ ਕੀਤਾ ਹੋਇਆ ਕਛਹਿਰਾ, ਇਹਦਾ ਆਪਾਂ ਨਾਪ ਲੈ ਕੇ ਤੇ ਜਿਹੜਾ ਕਛਹਿਰਾ ਉਹ ਕਟਾਈ ਕਰਾਂਗੇ ਤੇ ਸਿਲਾਈ ਕਰਾਂਗੇ। ਇਹ ਕਛਹਿਰਾ ਇੱਧਰ ਨੂੰ ਆਪਾਂ ਵੇਖ ਲੈਣਾ ਵੀ ਇਹਦਾ ਜਿਹੜਾ ਫੇਰ ਆ ਕਛਹਿਰੇ ਦਾ ਉਹ ਕਿੰਨਾ ਹੈ, ਚੌੜਾਈ ਕਹਿ ਲਓ ਚਾਹੇ ਫੇਰ ਕਹਿ ਲਓ। ਇਹ ਜਿਵੇਂ ਆਪਣੇ ਕੋਲੇ ਸਾਢੇ ਬੱਤੀ ਇੰਚ ਤਿਆਰ ਆ। ਇੱਧਰ ਨੂੰ ਜਦੋਂ ਆਪਾਂ ਕਛਹਿਰਾ ਸਿਲਾਈ ਕਰਦੇ ਆ, ਕਟਾਈ ਕਰਦੇ ਆ, ਉਦੋਂ ਜਿਹੜਾ ਕਛਹਿਰਾ ਉਹ ਵੱਧ ਜਾਂਦਾ। ਇੱਧਰਲੀ ਸਾਈਡ ਨੂੰ ਆਪਾਂ ਪਹਿਲਾਂ ਹੀ ਘੱਟ ਰੱਖਣਾ, ਤਿੰਨ ਇੰਚ ਘੱਟ ਤੋਂ ਘੱਟ ਆਪਾਂ ਇਹਦੇ ਨਾਲੋਂ ਘੱਟ ਲਵਾਂਗੇ ਕੱਪੜਾ, ਕਿਉਂਕਿ ਜਦੋਂ ਆਪਾਂ ਸਿਲਾਈ ਕਰਕੇ ਤੇ ਕਟਾਈ ਕਰਦੇ ਆ ਉਹ ਗਲਾਈ ਪੈ ਜਾਂਦੀ ਆ, ਉਹਦੇ ਨਾਲ ਜਿਹੜਾ ਤਿੰਨ ਚਾਰ ਇੰਚ ਆ ਫਿਰ ਵੱਧ ਜਾਂਦਾ। ਜਦੋਂ ਰੇਵ ਹੋ ਜਾਂਦਾ, ਉਹ ਵੀ ਕਟਾਈ ਆਪਾਂ ਕਰ ਲੈਂਦੇ ਤਾਂ ਰੇਵ ਹੋ ਜਾਂਦਾ, ਗਲਾਈ ਪੈ ਜਾਂਦੀ ਉਹਦੇ ਵਿੱਚ, ਫਿਰ ਉਹ ਵੱਧ ਜਾਂਦਾ ਤਿੰਨ ਚਾਰ ਇੰਚ ਜਿਹੜਾ ਉਹ ਵੱਧ ਜਾਂਦਾ ਆ। ਇਸੇ ਲਈ ਆਪਾਂ ਪਹਿਲਾਂ ਇਹਦੇ ਨਾਲੋਂ ਪਹਿਲਾਂ ਹੀ ਘੱਟ ਰੱਖਾਂਗੇ, ਤਿੰਨ ਇੰਚ ਚਾਹੇ ਚਾਰ ਇੰਚ, ਕਿਉਂਕਿ ਇੱਧਰ ਨੂੰ ਕਛਹਿਰਾ ਕਦੇ ਵੀ ਭੀੜਾ ਨਹੀਂ ਹੁੰਦਾ ਗਾ। ਆਹ ਚੀਜ਼ ਤੋਂ ਕਈ ਵਾਰੀ ਤੰਗੀ ਹੁੰਦੀ ਹੈ ਵੀ ਜਿਹੜਾ ਆਸਣ ਆਪਾਂ ਰੱਖਦੇ ਹਾਂ, ਪਰ ਇੱਧਰ ਨੂੰ ਕੋਈ ਫਰਕ ਨਹੀਂ ਪੈਂਦਾ ਜੇ ਇੱਕ ਇੰਚ ਇਹਦੇ ਨਾਲੋਂ ਘੱਟ ਵੀ ਜਾਊਗਾ ਤਾਂ। ਇਸੇ ਲਈ ਜਿਵੇਂ ਇਹ ਆਪਣੇ ਕੋਲੇ ਸਾਢੇ ਬੱਤੀ ਇੰਚ ਤਿਆਰ ਆ, ਆਪਾਂ ਇਹਦਾ ਬਸ ਉਨੱਤੀ ਕੁ ਇੰਚ ਰੱਖਾਂਗੇ। ਆਪਾਂ ਕੱਪੜਾ ਜਿਹੜਾ ਪਹਿਲਾਂ ਉਨੱਤੀ ਇੰਚ ਹੀ ਲਵਾਂਗੇ ਇੱਧਰਲੀ ਸਾਈਡ ਤੋਂ। ਇੱਧਰ ਨੂੰ ਇਹ ਪੰਦਰਾਂ ਇੰਚ ਜਿਵੇਂ ਤਿਆਰ ਆ, ਦੇਖੋ ਪੰਦਰਾਂ, ਸਾਢੇ ਪੰਦਰਾਂ ਖਿੱਚ ਕੇ ਸਾਢੇ ਪੰਦਰਾਂ ਹੁੰਦਾ, ਵੈਸੇ ਪੰਦਰਾਂ ਇੰਚ ਹੀ ਆ ਇਹ। ਇੱਧਰ ਨੂੰ ਆਪਾਂ ਵੱਧ ਰੱਖਣਾ, ਤਿੰਨ ਇੰਚ ਚਾਹੇ ਚਾਰ ਇੰਚ ਆਪਾਂ ਜਿਹੜਾ ਕੱਪੜਾ ਉਹ ਵੱਧ ਰੱਖਣਾ ਇੱਧਰਲੀ ਸਾਈਡ ਨੂੰ। ਆ ਦੇਖੋ ਆਪਾਂ ਹੁਣ ਤੁਹਾਨੂੰ ਨਾਪ ਕੇ ਦਿਖਾ ਦਿੰਨੇ ਆ। ਉਹ ਆਪਣੇ ਕੋਲੇ ਹੈਗਾ ਸਾਢੇ ਪੰਦਰਾਂ ਇੰਚ।
ਇੱਧਰ ਨੂੰ ਆਪਾਂ ਸਾਢੇ ਉੱਨੀ ਇੰਚ, ਸਾਢੇ ਉੱਨੀ ਇੰਚ ਤੇ ਆਪਾਂ ਇੱਧਰ ਨੂੰ ਨਿਸ਼ਾਨ ਲਾ ਲਿਆ। ਇਹਨੂੰ ਆਪਾਂ ਇੱਥੋਂ ਫੜ ਕੇ ਕੱਪੜੇ ਨੂੰ ਇਸ ਤਰ੍ਹਾਂ ਡਬਲ ਕਰ ਲਾਂਗੇ। ਇਹ ਜਿਹੜਾ ਇੱਧਰ ਇੰਨਾ ਕੁ ਕੱਪੜਾ ਆਪਣੇ ਕੋਲੇ ਵੱਧ ਆ, ਇਹ ਆਪਾਂ ਇੱਥੇ ਨਿਸ਼ਾਨ ਲਾ ਲਾਂਗੇ, ਇਹਦੀ ਆਪਾਂ ਕਟਾਈ ਕਰ ਦਾਂਗੇ। ਆਪਣੇ ਕੋਲੇ ਵੱਧ ਆ ਕੱਪੜਾ ਇਹ। ਤੇ ਇੱਧਰ ਨੂੰ ਆਪਾਂ ਮਿਣਿਆ ਸੀ ਸਾਢੇ ਬੱਤੀ ਇੰਚ, ਉਹ ਤਿਆਰ ਸੀ ਆਪਣੇ ਕੋਲੇ। ਉਹਦੇ ਨਾਲੋਂ ਆਪਾਂ ਤਿੰਨ ਚਾਰ ਇੰਚ ਜਿਹੜਾ ਕੱਪੜਾ ਘੱਟ ਰੱਖਣਾ। ਇੱਧਰ ਨੂੰ ਆਪਾਂ ਅਠਾਈ ਜਾਂ ਉਨੱਤੀ ਇੰਚ ਹੀ ਰੱਖਾਂਗੇ ਇਹਨੂੰ। ਸਾਢੇ ਅਠਾਈ ਇੰਚ ਇੱਧਰ ਨੂੰ ਆਪਾਂ ਇਹਦੇ ਤੇ ਨਿਸ਼ਾਨ ਲਾ ਲਿਆ। ਆਹ ਦੇਖੋ, ਇਸ ਤਰ੍ਹਾਂ ਹੀ ਆਪਾਂ ਇੱਕ ਦੋ ਜਗ੍ਹਾ ਤੇ ਨਿਸ਼ਾਨ ਲਾ ਲਾਂਗੇ ਸਾਢੇ ਅਠਾਈ ਇੰਚ ਤੇ। ਇੱਧਰ ਨੂੰ ਆਪਾਂ ਇੱਧਰੋਂ ਰੱਖਿਆ ਸਾਢੇ ਉੱਨੀ, ਇੱਧਰੋਂ ਵੀ ਆਪਾਂ ਸਾਢੇ ਉੱਨੀ ਰੱਖਾਂਗੇ। ਆਹ ਦੇਖੋ, ਬਿਲਕੁਲ ਸਹੀ ਹੈ ਇੱਥੇ ਇਹ। ਹੁਣ ਜਿਹੜਾ ਵੇਸਟ ਕੱਪੜਾ ਪਹਿਲਾਂ ਆਪਾਂ ਇਹ ਆ ਜਿਹੜਾ ਇਹ ਅਲੱਗ ਕਰਾਂਗੇ ਇਹਦੇ ਨਾਲੋਂ, ਜਿੰਨਾ ਆਪਣੇ ਕੋਲੇ ਕੱਪੜਾ ਵੱਧ ਆ ਉਹ ਆਪਾਂ ਇਹਦੇ ਨਾਲੋਂ ਅਲੱਗ ਕਰ ਲਾਂਗੇ। ਆਹ ਦੇਖੋ, ਆਹ ਕੱਪੜਾ ਜਿਹੜਾ ਆਪਣੇ ਕੋਲੇ ਵੱਧ ਸੀ ਇੱਧਰਲੀ ਸਾਈਡ ਤੇ ਸੀ, ਇਹ ਆਪਾਂ ਕੱਟ ਕੇ ਅਲੱਗ ਕਰ ਲਿਆ। ਜਿੰਨਾ ਕੱਪੜਾ ਆਪਣੇ ਕੋਲੇ ਵੱਧ ਸੀ ਇਹਦੇ ਚੋਂ ਆਪਾਂ ਕਛਹਿਰੇ ਦਾ ਜਿਹੜਾ ਨਾਲਾ ਬਣਾ ਸਕਦੇ ਹਾਂ, ਪੌਂਚਿਆਂ ਤੇ ਵੀ ਜਿਵੇਂ ਕੱਪੜਾ ਲਾਈ ਦਾ ਜਿਹੜਾ ਉਹ ਵੀ ਲਾ ਸਕਦੇ ਹਾਂ। ਪਰ ਜੇ ਨਹੀਂ ਵੀ ਲਾਉਣਾ, ਜਿਵੇਂ ਗਰਮੀ ਦੇ ਵਿੱਚ ਆਪਾਂ ਸਿੰਪਲ ਘਰੇ ਪਾਉਣ ਵਾਸਤੇ ਕਛਹਿਰੇ ਬਣਾਉਣੇ ਆ, ਉਹਨਾਂ ਦੇ ਆਪਾਂ ਨਹੀਂ ਵੀ ਲਾ ਸਕਦੇ, ਆਪਾਂ ਉਸ ਤਰੀਕੇ ਨਾਲ ਤੁਹਾਨੂੰ ਦੱਸਾਂਗੇ। ਕਿਉਂਕਿ ਇਹ ਜਿਹੜਾ ਕਛਹਿਰਾ ਆਪਣੇ ਕੋਲੇ ਆਇਆ ਸਿਲਾਈ ਵਾਸਤੇ, ਉਹਨਾਂ ਨੇ ਕਿਹਾ ਵੀ ਜਿਹੜਾ ਪੌਂਚੇ ਤੇ ਉਹ ਕੱਪੜਾ ਜ਼ਿਆਦਾ ਨਾ ਲਾਇਓ, ਕਿਉਂਕਿ ਗਰਮੀ ਦੇ ਵਿੱਚ ਫਿਰ ਬਹੁਤ ਜ਼ਿਆਦਾ ਇਹ ਮੋਟਾ ਜਿਹਾ ਲੱਗਣ ਲੱਗ ਜਾਂਦਾ। ਇਹ ਆਪਾਂ ਸਿੰਪਲ ਹੀ ਬਣਾ ਕੇ ਤੁਹਾਨੂੰ ਦੱਸਾਂਗੇ ਕਛਹਿਰਾ, ਬਹੁਤ ਸੌਖੇ ਤਰੀਕੇ ਨਾਲ ਆਪਾਂ ਦੱਸਾਂਗੇ ਤੁਹਾਨੂੰ ਇਹ। ਆਹ ਦੇਖੋ, ਜਿਹੜਾ ਕੱਪੜਾ ਹੁਣ ਆਪਾਂ ਇਹ ਲਾਹ ਲਿਆ, ਇਸ ਕੱਪੜੇ ਨੂੰ ਆਪਾਂ ਇੱਧਰ ਜਿੱਧਰੋਂ ਆਪਾਂ ਕੱਟਿਆ ਇੱਧਰ ਸਿਲਾਈ ਲਾਉਣੀ ਆ। ਇਸ ਤਰ੍ਹਾਂ ਅੱਧਾ ਅੱਧਾ ਇੰਚ, ਜਿਵੇਂ ਆਪਾਂ ਸਿੰਪਲ ਸਿਲਾਈ ਲਾਉਣੇ ਆ, ਅੱਧਾ ਅੱਧਾ ਇੰਚ ਆਪਾਂ ਕੱਪੜਾ ਵਿੱਚ ਦੇ ਕੇ ਪੈਰ ਪੈਰ ਦਾ ਉਹ ਆਪਾਂ ਸਿਲਾਈ ਇੱਧਰ ਲਾਵਾਂਗੇ। ਇੱਧਰ ਸਿਲਾਈ ਆਪਣੀ ਲੱਗ ਜੂਗੀ। ਫਿਰ ਇੱਧਰ ਦੇਖੋ, ਇੱਥੋਂ ਇਹਦਾ ਸੈਂਟਰ ਕਰ ਲੈਣਾ ਆਪਾਂ। ਇੱਥੋਂ ਸੈਂਟਰ ਕਰਕੇ ਇਹਦੇ ਤੇ ਆਪਾਂ ਕੱਟ ਲਾਵਾਂਗੇ। ਇੱਧਰ ਵੀ ਆਪਾਂ ਸੈਂਟਰ ਕਰਕੇ ਇਹਦੇ ਤੇ ਆਪਾਂ ਕੱਟ ਲਾ ਲਾਂਗੇ ਇਸ ਤਰ੍ਹਾਂ। ਜਿੱਧਰੋਂ ਆਪਾਂ ਸਾਢੇ ਉੱਨੀ ਇੰਚ ਲਿਆ ਸੀ ਨਾ, ਇੱਧਰੋਂ ਆਪਾਂ ਇੱਥੇ ਕੱਟ ਲਾ ਲਿਆ, ਇੱਧਰ ਵੀ ਆਪਾਂ ਕੱਟ ਲਾ ਲਿਆ। ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੇ ਆ, ਫਿਰ ਇਹਦੀ ਜਿਹੜੀ ਕਟਾਈ ਉਹ ਫੇਰ ਹੋਊਗੀ। ਪਹਿਲਾਂ ਆਪਾਂ ਕੱਪੜਾ ਜਿਹੜਾ ਉਹ ਲਾਹ ਲਿਆ ਜਿੰਨਾ ਆਪਾਂ ਨੂੰ ਜ਼ਰੂਰਤ ਸੀ। ਹੁਣ ਇਹਦੇ ਤੇ ਸਿਲਾਈ ਲੱਗੂਗੀ, ਫੇਰ ਇਹਦੀ ਕਟਾਈ ਹੋਊਗੀ। ਹਾਂਜੀ, ਆਹ ਦੇਖੋ, ਜਿਹੜੀ ਸਾਈਡ ਤੋਂ ਆਪਾਂ ਇਹ ਉਨੱਤੀ ਇੰਚ ਲਿਆ ਸੀ ਨਾ ਕੱਪੜਾ, ਉਧਰਲੀ ਸਾਈਡ ਤੇ ਆਪਾਂ ਪਹਿਲਾਂ ਸਿਲਾਈ ਲਾਉਣੀ ਹੈ ਇਹਦੇ।
ਇਹ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਹੀ ਲਾ ਲੈਣੀ ਹੈ, ਜਿਹੜੀ ਸਾਈਡ ਤੋਂ ਆਪਾਂ ਉਨੱਤੀ ਇੰਚ ਕੱਪੜਾ ਲਿਆ ਸੀਗਾ। ਤੇ ਬਸ ਆਪਾਂ ਇੱਧਰ ਜਿਵੇਂ ਅੱਧਾ ਕੁ ਇੰਚ ਜਿਵੇਂ ਸਿੰਪਲ ਆਪਾਂ ਸਿਲਾਈ ਲਾਉਣੀ, ਜ਼ਿਆਦਾਤਰ ਭੈਣਾਂ ਜਿਵੇਂ ਘਰੇ ਸਿਲਾਈ ਕਰ ਲੈਂਦੀਆਂ। ਆਹ ਦੇਖੋ, ਇੱਧਰ ਆਪਾਂ ਸਿਲਾਈ ਸਾਰੀ ਇਹ ਪੂਰੀ ਕਰ ਲਈ ਹੈ। ਜਿਹੜੀ ਸਾਈਡ ਤੋਂ ਆਪਾਂ ਉਨੱਤੀ ਇੰਚ ਕੱਪੜਾ ਲਿਆ ਸੀ, ਉਹ ਸਿਲਾਈ ਆਪਾਂ ਸਾਰੀ ਪੂਰੀ ਕਰ ਲਈ। ਹੁਣ ਆਪਾਂ ਦੂਸਰੀ ਸਾਈਡ ਸਿਲਾਈ ਲਾਉਨੇ ਆ। ਆਹ ਦੇਖੋ, ਆਪਾਂ ਇੱਧਰ ਸਿਲਾਈ ਲਾ ਲਈ ਹੈ ਸਾਰੀ ਇਹ। ਹੁਣ ਜਿਹੜੀ ਸਾਈਡ ਤੋਂ ਆਪਾਂ ਸਾਢੇ ਉੱਨੀ ਇੰਚ ਕੱਪੜਾ ਲਿਆ ਸੀ, ਉਹਦੇ ਤੇ ਹੁਣ ਆਪਾਂ ਸਿਲਾਈ ਲਾਵਾਂਗੇ। ਆਹ ਦੇਖੋ, ਇੱਧਰ ਆਪਾਂ ਕੱਟ ਲਾਇਆ ਸੀ ਨਾ, ਇੱਧਰ ਆਪਾਂ ਸਿਲਾਈ ਲਾਈ ਹੈ, ਇੱਧਰ ਆਪਾਂ ਛੋਟਾ ਜਿਹਾ ਕੱਟ ਲਾਇਆ ਸੀ। ਇਹਨੂੰ ਆਪਾਂ ਇਸ ਤਰ੍ਹਾਂ ਫੜ ਲੈਣਾ। ਜਿਹੜੀ ਸਿਲਾਈ ਆਪਣੀ ਉਹ ਬਿਲਕੁਲ ਇੱਧਰ ਕੱਟ ਦੇ ਨਾਲ ਟੱਚ ਹੋਣੀ ਚਾਹੀਦੀ। ਇੱਕ ਪਾਸੇ ਆਪਣਾ ਕੱਟ ਲੱਗਿਆ ਹੋਇਆ, ਆਹ ਦੇਖੋ, ਇੱਕ ਪਾਸੇ ਸਿਲਾਈ ਲੱਗੀ ਹੋਈ ਆ। ਇਹਨੂੰ ਆਪਾਂ ਇਸ ਤਰ੍ਹਾਂ ਸੈਂਟਰ 'ਚ ਕਰ ਲੈਣਾ ਜਿਹੜੀ ਸਿਲਾਈ ਆਪਾਂ ਲਾਈ ਆ। ਇੱਧਰ ਵੀ ਇੰਨਾ ਹੀ ਆਪਣਾ ਕੱਪੜਾ, ਇੱਧਰ ਵੀ ਇੰਨਾ ਹੀ ਕੱਪੜਾ, ਬਿਲਕੁਲ ਇਹਦਾ ਸੈਂਟਰ ਇੱਥੇ ਹੋਣਾ ਚਾਹੀਦਾ। ਹੁਣ ਆਪਾਂ ਇੱਧਰਲੀ ਸਾਈਡ ਤੇ ਜਿਹੜੀ ਉਹ ਸਿਲਾਈ ਲਾਵਾਂਗੇ, ਇਹਨੂੰ ਸੈਂਟਰ ਦੇ ਵਿੱਚ ਕਰਕੇ, ਪਹਿਲਾਂ ਵਾਲੀ ਸਿਲਾਈ ਨੂੰ ਸੈਂਟਰ ਦੇ ਵਿੱਚ ਕਰਕੇ ਇੱਧਰ ਆਪਾਂ ਸਿਲਾਈ ਲਾਵਾਂਗੇ। ਆਹ ਦੇਖੋ, ਇੱਧਰ ਵੀ ਆਪਣੀ ਸਿਲਾਈ ਲੱਗੀ ਹੋਈ ਆ ਤੇ ਇੱਧਰ ਕੱਟ ਲੱਗਿਆ ਹੋਇਆ। ਇਸੇ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਤੇ ਸਿਲਾਈ ਲਾ ਲੈਣੀ, ਜਿਵੇਂ ਆਪਾਂ ਉੱਧਰ ਲਾਈ ਹੈ ਸਿਲਾਈ। ਆ ਦੇਖੋ, ਜਿੱਥੇ ਕੱਟ ਆ ਉੱਥੇ ਆਪਾਂ ਸਿਲਾਈ ਐ ਸੈਂਟਰ ਦੇ ਵਿੱਚ ਇਹਨੂੰ ਕਰਕੇ ਤੇ ਇੱਧਰ ਸਾਰੀ ਇਹ ਸਿਲਾਈ ਲੱਗ ਜਾਣੀ ਹੈ, ਜਿਹੜੀ ਸਾਈਡ ਤੋਂ ਆਪਾਂ ਸਾਢੇ ਉੱਨੀ ਇੰਚ ਕੱਪੜਾ ਲਿਆ ਸੀ ਉੱਧਰਲੀ ਸਾਈਡ। ਇਹ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਹੀ ਲਾ ਲੈਣੀ ਆ। ਹਾਂਜੀ, ਆਹ ਦੇਖੋ, ਆਪਾਂ ਸਿਲਾਈ ਹੈ ਜਿਹੜੀ ਜਿੰਨੀ ਸਿਲਾਈ ਲੱਗਣੀ ਸੀ ਉਨੀ ਆਪਾਂ ਲਾ ਲਈ ਹੈ ਇਹਦੇ ਤੇ। ਆਹ ਲੰਮੀ ਸਿਲਾਈ ਪਹਿਲਾਂ ਲਾਈ ਹੈ, ਇਹਨੂੰ ਸੈਂਟਰ ਦੇ ਵਿੱਚ ਕਰਕੇ ਆ ਦੇਖੋ, ਇੱਧਰ ਵੀ ਸਿਲਾਈ ਆਪਾਂ ਲਾ ਲਈ ਆ, ਇੱਧਰ ਵੀ ਸਿਲਾਈ ਲਾ ਲਈ ਆ। ਹੁਣ ਆਪਾਂ ਇਹਦੀ ਕਟਾਈ ਕਰਨੀ ਆ। ਜਿਹੜੀ ਸਾਈਡ ਸਿਲਾਈ ਲੱਗੀ ਹੋਈ ਆ, ਇੱਧਰਲੀ ਸਾਈਡ ਤੋਂ ਹੀ ਆਪਾਂ ਕਟਾਈ ਕਰਨੀ, ਸਿਰਫ ਇੱਕ ਹਿੱਸੇ ਦੇ ਵਿੱਚ, ਉੱਪਰਲਾ ਇੱਕ ਹਿੱਸਾ ਲੈ ਕੇ ਉਹਦੇ ਵਿੱਚ ਹੀ ਆਪਾਂ ਕਟਾਈ ਕਰਨੀ ਆ। ਇਹ ਇਸ ਤਰ੍ਹਾਂ ਆਪਾਂ ਐਂਚੀ ਟੇਪ ਰੱਖ ਕੇ ਇਹਨੂੰ ਇੱਧਰ ਗੁੱਠ ਆ ਜਿਹੜੀ, ਆ ਦੇਖੋ, ਇੱਧਰ ਗੁੱਠ ਤੋਂ ਲੈ ਕੇ ਇੱਧਰਲੀ ਗੁੱਠ ਤੱਕ ਇਸ ਤਰ੍ਹਾਂ ਇਹਦੇ ਤੇ ਆਪਾਂ ਨਿਸ਼ਾਨ ਲਾ ਲਾਂਗੇ। ਨਿਸ਼ਾਨ ਲਾ ਕੇ ਆਪਾਂ ਸਿਰਫ ਇੱਕ ਹਿੱਸਾ ਹੀ ਇਹ ਜਿਹੜੇ ਇਹਦੀ ਕਟਾਈ ਕਰਨੀ ਉੱਪਰਲੇ ਹਿੱਸੇ ਦੀ। ਆਹ ਦੇਖੋ, ਇੱਥੋਂ ਥੋੜਾ ਜਿਹਾ ਕੱਪੜਾ ਆਪਾਂ ਚੱਕ ਕੇ ਕੱਟ ਲਾ ਲੈਣਾ ਕੈਂਚੀ ਦੇ ਨਾਲ। ਆ ਦੇਖੋ, ਆਪਣਾ ਕੱਟ ਆ ਜਿਹੜਾ ਲੱਗ ਗਿਆ। ਫਿਰ ਸਿਰਫ ਉੱਪਰਲੇ ਹਿੱਸੇ ਨੂੰ ਆਪਾਂ ਜਿਹੜੀ ਉਹ ਕਟਾਈ ਕਰਨੀ ਆ।
ਦੋਨੇ ਹਿੱਸੇ ਨਹੀਂ ਆਪਾਂ ਕੱਟਣੇ, ਸਿਰਫ ਉੱਪਰਲਾ ਇੱਕ ਹਿੱਸਾ ਚੱਕ ਕੇ ਆਪਾਂ ਜਿਹੜੀ ਸਾਈਡ ਤੇ ਸਿਲਾਈ ਲੱਗੀ ਹੋਈ ਆ ਉਧਰਲਾ ਹਿੱਸਾ ਸਿਰਫ ਉੱਪਰ ਚੱਕ ਕੇ, ਆ ਦੇਖੋ ਗੁੱਠ ਤੋਂ ਲੈ ਕੇ ਇੱਧਰ ਗੁੱਠ ਤੱਕ ਆਪਾਂ ਜਿਹੜੀ ਉਹ ਕਟਾਈ ਇਹਦੀ ਕਰਤੀ ਆ। ਆ ਦੇਖੋ ਉੱਪਰਲਾ ਹਿੱਸਾ ਕੱਟਿਆ ਗਿਆ, ਜਿਹੜਾ ਥੱਲੇ ਵਾਲਾ ਕੱਪੜਾ ਉਸ ਤਰ੍ਹਾਂ ਹੀ ਆ ਹਜੇ, ਉਹ ਨਹੀਂ ਆਪਾਂ ਕਟਾਈ ਕਰਨੀ ਗੀ ਉਹਦੀ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਬਸ ਫੜ ਲੈਣਾ। ਆ ਦੇਖੋ ਇੱਧਰ ਵੀ ਗੁੱਠ ਬਣ ਗਈ ਆ, ਇੱਧਰ ਵੀ ਆਪਣੀ ਜਿਹੜੀ ਗੁੱਠ ਬਣ ਗਈ ਆ। ਆ ਦੇਖੋ ਅੱਧਾ ਕਛਹਿਰਾ ਆਪਣਾ ਜਿਹੜਾ ਰੈਡੀ ਹੋ ਗਿਆ, ਅੱਧੇ ਤੋਂ ਜ਼ਿਆਦਾ ਹੀ ਹੋ ਗਿਆ। ਬਸ ਹੁਣ ਆਪਾਂ ਸਿਰਫ ਇਹਦਾ ਜਿਹੜਾ ਨੇਫਾ ਬਣਾਉਣਾ ਤੇ ਥੱਲੇ ਜਿਹੜੇ ਪੌਂਚੇ ਹੁੰਦੇ ਆ ਉਹ ਲੇੜਨੇ ਆ। ਉਹ ਆਪਾਂ ਅਲੱਗ ਕੱਪੜਾ ਲਾ ਕੇ ਵੀ ਜਿਹੜੀ ਸਿਲਾਈ ਲਾ ਸਕਦੇ ਆ, ਤੇ ਇਸੇ ਕੱਪੜੇ ਨੂੰ ਹੀ ਆਪਾਂ ਸਿਰਫ ਥੋੜਾ ਥੋੜਾ ਫੋਲਡ ਕਰਕੇ, ਜਿਵੇਂ ਗਰਮੀ ਦੇ ਵਿੱਚ ਉਹ ਆਪਾਂ ਥੋੜਾ ਥੋੜਾ ਇਸੇ ਨੂੰ ਫੋਲਡ ਕਰਕੇ ਵੀ ਬਣਾ ਸਕਦੇ ਆ। ਹੁਣ ਆਪਾਂ ਬਸ ਇੱਥੇ ਜਿਹੜਾ ਕੱਟ ਲਾ ਲਾਂਗੇ ਨਾਲਾ ਪਾਉਣ ਵਾਸਤੇ, ਕੱਟ ਲਾ ਕੇ ਤੇ ਆਪਾਂ ਇਹਦਾ ਜਿਹੜਾ ਨੇਫਾ ਉਹ ਬਣਾ ਦਾਂਗੇ। ਆਹ ਗੁੱਠ ਤੋਂ ਲੈ ਕੇ ਇੱਧਰ ਜਿਹੜੀ ਪੌਂਚਿਆਂ ਵਾਲੀ ਗੁੱਠ ਆ, ਇੱਧਰ ਵੀ ਗੁੱਠ ਆ, ਇਹਨੂੰ ਇਸ ਤਰ੍ਹਾਂ ਰੱਖ ਲੈਣਾ ਡਬਲ ਕਰਕੇ। ਆਹ ਦੇਖੋ ਇੱਥੇ ਸੈਂਟਰ ਦੇ ਵਿੱਚ ਇਹਦੇ ਆਪਾਂ ਕੱਟ ਲਾ ਲੈਣੇ ਆ। ਇਹ ਜਿਹੜੇ ਕੱਟ ਆ ਇਹ ਆਪਾਂ ਦੋਨਾਂ ਸਾਈਡ ਤੇ ਥੋੜੇ ਥੋੜੇ ਲਾਉਣੇ ਆ, ਕਿਉਂਕਿ ਨਾਲਾ ਪਾਉਣ ਵਾਸਤੇ। ਇੰਨਾ ਕੁ ਇੱਕ ਇੰਚ ਦਾ ਸਵਾ ਇੰਚ ਦਾ ਕੱਟ ਆਪਾਂ ਜਿਹੜਾ ਇਹ ਦੋਨਾਂ ਸਾਈਡਾਂ ਤੇ ਇਸ ਤਰ੍ਹਾਂ ਲਾ ਲੈਣਾ। ਤੇ ਇੱਧਰਲੀ ਸਾਈਡ ਤੋਂ ਆਪਣੇ ਪੌਂਚੇ ਬਣਨਗੇ। ਆ ਦੇਖੋ ਇਸ ਤਰ੍ਹਾਂ ਇਹ ਕੀਤਾ ਹੋਇਆ, ਸੈਂਟਰ ਦੇ ਵਿੱਚੋਂ ਇਹਦਾ ਜਿਹੜਾ ਆਸਣ ਰਹੂਗਾ, ਇੱਧਰੋਂ ਆਪਾਂ ਇੱਧਰੋਂ ਵੀ ਪੌਂਚਾ ਆਪਣਾ ਬਣ ਜਾਊਗਾ, ਇੱਧਰੋਂ ਵੀ ਪੌਂਚਾ ਬਣ ਜਾਊਗਾ, ਸੈਂਟਰ ਦੇ ਵਿੱਚ ਜਿਹੜਾ ਇਹਦਾ ਉਹ ਆਸਣ ਰਹੂਗਾ। ਇਹਨੂੰ ਇਸ ਤਰ੍ਹਾਂ ਆਪਾਂ ਡਬਲ ਕਰ ਲੈਣਾ। ਡਬਲ ਕਰਕੇ ਜਿੰਨਾ ਆਪਾਂ ਆਸਣ ਰੱਖਣਾ ਓਨਾ ਰੱਖ ਲਾਂਗੇ, ਬਾਕੀ ਇੱਧਰੋਂ ਪੌਂਚਾ ਬਣ ਜਾਊਗਾ। ਇਹ ਵੀ ਜਦੋਂ ਆਪਾਂ ਸਿਲਾਈ ਲਾਉਨੇ ਆ ਨਾ, ਇਹ ਵੀ ਵੱਧ ਜਾਂਦਾ ਕੱਪੜਾ। ਇਹ ਵੀ ਆਪਾਂ ਥੋੜਾ ਜਿਹਾ ਜਿੰਨਾ ਆਪਣੇ ਕੋਲੇ ਨਾਪ ਵਾਲਾ ਹੈਗਾ ਉਹਦੇ ਨਾਲੋਂ ਥੋੜਾ ਜਿਹਾ ਘੱਟ ਰੱਖ ਕੇ ਆਪਾਂ ਇਹਦੀ ਕਟਾਈ ਕਰਨੀ ਹੈ, ਕਿਉਂਕਿ ਜਦੋਂ ਇਹਦੀ ਸਿਲਾਈ ਲਾਉਨੇ ਆ ਉਦੋਂ ਇਹ ਵੀ ਕੱਪੜਾ ਵੱਧ ਜਾਂਦਾ, ਰੇਵ ਹੁੰਦਾ, ਜਿਵੇਂ ਜਿਵੇਂ ਸਿਲਾਈ ਲੱਗੀ ਜਾਂਦੀ ਹੈ ਵੱਧ ਜਾਂਦਾ। ਆ ਦੇਖੋ ਜਿਵੇਂ ਇਹਦਾ ਪੌਂਚਾ ਆਪਾਂ ਮਿਣ ਲੈਂਦੇ ਆ ਵੀ ਕਿੰਨੇ ਇੰਚ ਪੌਂਚਾ ਜਿਹੜਾ ਪਹਿਲਾਂ ਆਪਣੇ ਕੋਲੇ ਕਛਹਿਰਾ, ਇਹਦਾ ਬਾਰਾਂ ਇੰਚ ਜਿਹੜਾ ਪੌਂਚਾ ਉਹ ਤਿਆਰ ਆ। ਆ ਦੇਖੋ ਇਹਦਾ ਆਪਾਂ ਆਸਣ ਵੀ ਮਿਣ ਲੈਣਾ ਵੀ ਜਿਹੜਾ ਸੈਂਟਰ ਦੇ ਵਿੱਚੋਂ ਇਹਦਾ ਆਸਣ ਉਹ ਕਿੰਨਾ ਰੱਖਿਆ ਹੋਇਆ, ਸਾਢੇ ਦਸ ਗਿਆਰਾਂ ਹੀ ਮੰਨ ਕੇ ਚੱਲੋ, ਗਿਆਰਾਂ ਇੰਚ ਇਹਦਾ ਆਸਣ ਆ ਜਿਹੜਾ ਉਹ ਆਪਾਂ ਇਹਨੂੰ ਵੀ ਆਵੇ ਡਬਲ ਕੀਤਾ ਹੋਇਆ, ਇਹਨੂੰ ਆਪਾਂ ਸਾਢੇ ਪੰਜ ਤੇ ਆ ਰੱਖ ਕੇ ਇਹਦਾ ਆਸਣ ਰੱਖ ਲੈਣਾ। ਬਾਕੀ ਇੱਧਰ ਆਪਣੇ ਕੋਲੇ ਜਿਹੜਾ ਪੌਂਚਾ ਉਹ ਗਿਆਰਾਂ ਸਵਾ ਗਿਆਰਾਂ ਇੰਚ ਬਚਦਾ ਆਪਣੇ ਕੋਲੇ, ਉਹੀ ਜਦੋਂ ਆਪਾਂ ਇਹਦੀ ਸਿਲਾਈ ਲਾਵਾਂਗੇ ਇਹਨੇ ਬਾਰਾਂ ਇੰਚ ਹੋ ਜਾਣਾ। ਉਹਦਾ ਵੀ ਪੌਂਚਾ ਜਿਹੜਾ ਬਾਰਾਂ ਇੰਚ ਤਿਆਰ ਆ, ਇਹਦਾ ਵੀ ਪੌਂਚਾ ਬਾਰਾਂ ਇੰਚ ਹੋ ਜਾਣਾ। ਹੁਣ ਆਪਾਂ ਜਿਹੜੀ ਉਹ ਕਟਾਈ ਕਰਾਂਗੇ, ਜਿੱਥੋਂ ਆਪਾਂ ਪੌਂਚਾ ਬਣਾਉਣਾ ਇਹਦਾ, ਉਹ ਕਟਾਈ ਕਰਾਂਗੇ ਆਪਾਂ। ਇੱਕ ਇੱਕ ਕਰਕੇ ਵੀ ਆਪਾਂ ਕੱਟ ਸਕਦੇ ਹਾਂ। ਦੇਖੋ ਇੱਥੋਂ ਗੁੱਠ ਤੋਂ ਲੈ ਕੇ ਜਿੱਥੇ ਆਪਣਾ ਨਿਸ਼ਾਨ ਲੱਗਿਆ ਹੋਇਆ, ਇੱਥੋਂ ਤੱਕ ਇਹ ਆਪਣਾ ਗਿਆਰਾਂ ਸਵਾ ਗਿਆਰਾਂ ਇੰਚ ਆਪਾਂ ਕੱਟਿਆ। ਇਹਨੇ ਜਦੋਂ ਆਪਾਂ ਸਿਲਾਈ ਲਾਵਾਂਗੇ ਇਹਨੇ ਬਾਰਾਂ ਇੰਚ ਹੋ ਜਾਣਾ ਸਿਲਾਈ ਲੱਗ ਕੇ। ਆਹ ਲਓ ਜੀ, ਆਹ ਦੇਖੋ ਇੱਕ ਪੌਂਚਾ ਆਪਣਾ ਇੱਧਰ ਬਣ ਗਿਆ, ਇਹ ਆਪਣਾ ਆਸਣ ਰਹਿ ਗਿਆ ਵਿੱਚ, ਇੱਕ ਪੌਂਚਾ ਆਪਣਾ ਇੱਧਰ ਬਣ ਗਿਆ। ਦੇਖੋ ਖਿੱਚੇ ਤੇ ਪਤਾ ਲੱਗਦਾ ਵੀ ਜਦੋਂ ਇਹਦੇ ਤੇ ਆਪਾਂ ਸਿਲਾਈ ਲਾਵਾਂਗੇ ਇਹਨੇ ਹੋਰ ਵੱਧ ਜਾਣਾ, ਕਿਉਂਕਿ ਇਹ ਰੇਵ ਹੋ ਜਾਂਦਾ ਜਦੋਂ ਕਟਾਈ ਪੈ ਜਾਂਦੀ ਨਾ, ਰੇਵ ਹੋ ਜਾਂਦਾ। ਇੱਧਰ ਉੱਪਰ ਆਪਣਾ ਜਿਹੜਾ ਉਹ ਨੇਫਾ ਬਣਾਵਾਂਗੇ ਆਪਾਂ। ਬਸ ਹੁਣ ਨੇਫਾ ਇਹਦਾ ਬਣਨਾ ਤੇ ਥੱਲੋਂ ਵੀ ਆਪਾਂ ਇਹ ਸਿੰਪਲ ਫੋਲਡ ਕਰ ਦੇਣਾ। ਇਹ ਜਿਹੜੇ ਆਪਾਂ ਦੋ ਕੱਟ ਲਾਏ ਆ, ਕਿਉਂਕਿ ਇਹਦਾ ਆਪਾਂ ਨਾਲਾ ਜਿਹੜਾ ਕਿਸੇ ਪਾਸੇ ਵੀ ਇਹਦੀ ਕੋਈ ਪੁੱਠ ਸਿੱਧ ਨਹੀਂ ਹੁੰਦੀ ਗੀ, ਇਹਦਾ ਆਪਾਂ ਨਾਲਾ ਕਿਸੇ ਪਾਸੇ ਵੀ ਕਰ ਸਕਦੇ ਆ। ਆ ਦੇਖੋ ਦੋਨਾਂ ਸਾਈਡ ਤੇ ਇਹ ਬਣਨਗੇ। ਇੱਧਰ ਵੀ ਬਸ ਆਪਾਂ ਸਿੰਪਲ ਫੋਲਡ ਕਰਾਂਗੇ ਇਹਨੂੰ, ਆਪਾਂ ਕੱਪੜਾ ਨਹੀਂ ਇਹਦੇ ਨਹੀਂ ਲਾਉਣਾ ਗਾ, ਇਸ ਤਰ੍ਹਾਂ ਹੀ ਜੇ ਇੱਕ ਵਾਰੀ ਥੋੜ੍ਹਾ ਜਿਹਾ ਫੋਲਡ ਕਰਕੇ ਦੁਬਾਰਾ ਫੇਰ ਬਸ ਇਸ ਤਰ੍ਹਾਂ ਫੋਲਡ, ਇੰਨਾ ਕੁ ਆਪਾਂ ਕਰਨਾ। ਤੇ ਨੇਫਾ ਜਿਵੇਂ ਆਪਾਂ ਬਣਾਉਣੇ ਆ ਸਿੰਪਲ ਨੇਫਾ ਉਵੇਂ ਹੀ ਬਣ ਜਾਣਾ ਇਹਦਾ। ਉਹ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਸਿਲਾਈ ਲਾ ਕੇ ਜਿਹੜੀ ਉਹ ਦਿਖਾ ਦਿੰਨੇ ਆ। ਇਹ ਬਹੁਤ ਜਿਹੜਾ ਸੌਖਾ ਤਰੀਕਾ ਹੈ ਇਹ ਕਛਹਿਰੇ ਦੀ ਕਟਾਈ ਦਾ ਤੇ ਸਿਲਾਈ ਦਾ। ਦੇਖੋ ਜੀ, ਜਿਹੜਾ ਆਪਾਂ ਕੱਟ ਲਾਇਆ ਸੀਗਾ ਨੇਫੇ ਵਾਲੀ ਸਾਈਡ ਤੇ, ਉਹਨੂੰ ਇਸ ਤਰ੍ਹਾਂ ਆਪਾਂ ਐ ਫੋਲਡ ਕਰ ਲੈਣਾ ਇੱਧਰ ਨੂੰ ਵੀ ਤੇ ਇੱਧਰ ਨੂੰ ਵੀ। ਇਹਦੇ ਤੇ ਆਪਾਂ ਸਿਲਾਈ ਲਾ ਲਾਂਗੇ। ਆਹ ਦੇਖੋ ਜੀ, ਆਪਾਂ ਆਹ ਦੋਨਾਂ ਸਾਈਡਾਂ ਤੇ ਬਣਾ ਲਏ ਆ, ਚਿੜੀਆਂ ਬਣਾ ਲਈਆਂ ਆਪਾਂ ਨਾਲਾ ਪਾਉਣ ਨੂੰ। ਆਹ ਦੇਖੋ ਇੱਧਰਲੀ ਸਾਈਡ ਤੇ ਵੀ ਬਣ ਗਈ, ਦੋਨਾਂ ਸਾਈਡਾਂ ਤੇ ਆਪਣੇ ਬਣ ਗਈਆਂ। ਹੁਣ ਬਸ ਆਪਾਂ ਇਸ ਤਰ੍ਹਾਂ ਇਹਨੂੰ ਪਹਿਲਾਂ ਇੱਕ ਵਾਰੀ ਥੋੜ੍ਹਾ ਜਿਹਾ ਫੋਲਡ ਕਰਕੇ ਫਿਰ ਬਸ ਇੰਨਾ ਕੁ ਫੋਲਡ ਕਰਨਾ ਹੈ ਆਪਾਂ। ਜਿਹੜਾ ਨੇਫਾ ਜ਼ਿਆਦਾ ਇਹਦਾ ਚੌੜਾ ਨਹੀਂ ਬਣਾਉਣਾ ਗਾ, ਬਸ ਇੰਨਾ ਕੁ ਆਪਾਂ ਫੋਲਡ ਕਰਾਂਗੇ। ਇਸ ਤਰ੍ਹਾਂ ਹੀ ਆਪਾਂ ਜਿਹੜਾ ਸਾਰਾ ਨੇਫਾ ਉਹ ਫੋਲਡ ਕਰ ਲੈਣਾ। ਆਹ ਦੇਖੋ ਜੀ, ਇਹ ਰੇਬ ਹੁੰਦਾ, ਇਹਨੂੰ ਥੋੜ੍ਹਾ ਜਿਹਾ ਨਾ ਧਿਆਨ ਨਾਲ ਵੀ ਵਲ ਜੇ ਜਿਹੜੇ ਨਾ ਪੈਣ, ਥੋੜ੍ਹਾ ਜਿਹਾ ਧਿਆਨ ਨਾਲ ਫੋਲਡ ਕਰਨਾ ਪੈਂਦਾ, ਕਿਉਂਕਿ ਜਦੋਂ ਆਪਾਂ ਇਹਦੀ ਕਟਾਈ ਪਾ ਦਿੰਦੇ ਹਾਂ, ਜਿਹੜਾ ਕੱਪੜਾ ਉਹ ਰੇਬ ਹੋ ਜਾਂਦਾ। ਇਹ ਥੋੜ੍ਹਾ ਬਹੁਤਾ ਜਿਵੇਂ ਐਂ ਵਲ ਤਾਂ ਇਹਦੇ ਵਿੱਚ ਪੈਂਦਾ, ਪਰ ਸਿਲਾਈ ਦੇ ਵਿੱਚ ਨਹੀਂ ਵਲ ਪੈਣਾ ਚਾਹੀਦਾ। ਜਦੋਂ ਆਪਾਂ ਫੜ ਕੇ ਦੇਖਦੇ ਹਾਂ ਉਦੋਂ ਤਾਂ ਥੋੜ੍ਹਾ ਬਹੁਤਾ ਆਪਾਂ ਨੂੰ ਲੱਗਦਾ ਹੁੰਦਾ ਵੀ ਇਹਦੇ ਵਿੱਚ ਜਿਵੇਂ ਵਲ ਪੈਂਦਾ ਹੁੰਦਾ, ਪਰ ਐ ਸਿਲਾਈ ਦੇ ਵਿੱਚ ਆ ਦੇਖੋ ਕੋਈ ਵਲ ਨਹੀਂ ਗਾ।
ਆਹ ਦੇਖੋ ਜੀ, ਆਪਾਂ ਜਿਹੜਾ ਨੇਫਾ ਉਹ ਸਾਰਾ ਸਿਲਾਈ ਲਾ ਲਈ ਹੈ, ਨੇਫੇ ਤੇ ਆਪਾਂ ਸਾਰੀ ਸਿਲਾਈ ਲਾ ਲਈ ਆ। ਦੇਖੋ ਇੱਧਰ, ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਫੜ ਕੇ ਦੇਖਦੇ ਹਾਂ, ਉਦੋਂ ਆਪਾਂ ਨੂੰ ਲੱਗਦਾ ਹੁੰਦਾ ਵੀ ਜਿਵੇਂ ਝੋਲ ਜੀ ਮਾਰਦਾ, ਕਿਉਂਕਿ ਰੇਬ ਹੁੰਦਾ ਕੱਪੜਾ ਇੰਨਾ ਕੁ ਤਾਂ ਇਹਦੇ ਵਿੱਚ ਹੋਊਗਾ ਹੀ, ਪਰ ਊਂ ਸਿਲਾਈ ਲੱਗਣ ਦੇ ਵਿੱਚ ਕੋਈ ਵਲ ਨਹੀਂ ਪੈਂਦਾ। ਆਹ ਦੇਖੋ, ਇਸ ਤਰ੍ਹਾਂ ਜਦੋਂ ਆਪਾਂ ਨਾਲ ਨਾਲ ਸਿਲਾਈ ਲਾਈ ਜਾਂਦੇ ਹਾਂ ਨਾ, ਉਦੋਂ ਕੋਈ ਵਲ ਨਹੀਂ ਪੈਂਦਾ ਗਾ। ਜਿਹੜਾ ਨੇਫਾ ਉਹ ਆਪਾਂ ਬਣਾ ਲਿਆ। ਹੁਣ ਜਿਹੜੇ ਇੱਧਰ ਆਪਾਂ ਪੌਂਚੇ ਆ, ਇਹਨਾਂ ਤੇ ਸਿਲਾਈ ਲਾਵਾਂਗੇ ਪੌਂਚਿਆਂ ਤੇ। ਇਹ ਵੀ ਸਿੰਪਲ ਹੀ ਸਿਲਾਈ ਲਾਉਣੀ ਹੈ ਬਸ, ਜਿਸ ਤਰ੍ਹਾਂ ਆਪਾਂ ਨੇਫੇ ਤੇ ਸਿਲਾਈ ਲਾਈ ਉਸ ਤਰ੍ਹਾਂ ਹੀ ਆਪਾਂ ਜਿਹੜੀ ਇਹ ਪੌਂਚਿਆਂ ਤੇ ਸਿਲਾਈ ਲਾ ਲੈਣੀ ਹੈ। ਇਹਦੇ ਤੇ ਆਪਾਂ ਅਲੱਗ ਜਿਹੜਾ ਕੱਪੜਾ ਉਹ ਨਹੀਂ ਲਾਉਣਾ ਗਾ। ਇੱਥੋਂ ਆਪਾਂ ਬਸ ਥੋੜ੍ਹਾ ਥੋੜ੍ਹਾ ਫੋਲਡ ਕਰਕੇ ਤੇ ਇਹਦੇ ਤੇ ਸਿਲਾਈ ਲਾ ਦੇਣੀ ਹੈ। ਜਿਹੜਾ ਪੌਂਚਿਆਂ ਦੇ ਆਪਾਂ ਅਲੱਗ ਕੱਪੜਾ ਲਾਉਨੇ ਆ, ਉਹ ਆਪਾਂ ਤੁਹਾਨੂੰ ਅਲੱਗ ਵੀਡੀਓ ਦੇਵਾਂਗੇ, ਅਲੱਗ ਕਛਹਿਰਾ ਉਹ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ, ਉਹਦੀ ਆਪਾਂ ਅਲੱਗ ਤੁਹਾਨੂੰ ਵੀਡੀਓ ਦੇਵਾਂਗੇ। ਇਹ ਆਪਣੇ ਕੋਲੇ ਗਰਮੀ ਵਾਲਾ ਸੀ, ਵੈਸੇ ਵੀ ਉਹਨਾਂ ਨੇ ਕਿਹਾ ਸੀ ਵੀ ਇਹਦੇ ਨਹੀਂ ਲਾਉਣਾ ਕੱਪੜਾ, ਇਸੇ ਲਈ ਆਪਾਂ ਨਹੀਂ ਲਾਇਆ। ਇਹ ਤਾਂ ਬਿਲਕੁਲ ਆਪਾਂ ਥੋੜ੍ਹਾ ਥੋੜ੍ਹਾ ਇੱਧਰੋਂ ਤਾਂ ਫੋਲਡ ਕਰਨਾ ਹੁੰਦਾ, ਕਿਉਂਕਿ ਜਿਹੜਾ ਪੌਂਚਾ ਉਹ ਜ਼ਿਆਦਾ ਫੋਲਡ ਆਪਾਂ ਨਹੀਂ ਕਰਨਾ ਹੁੰਦਾ। ਇਸ ਤਰ੍ਹਾਂ ਆਪਾਂ ਰੱਖ ਕੇ ਇੱਥੋਂ ਸ਼ੁਰੂ ਕਰ ਲਿਆ ਇਹਨੂੰ ਸਾਰਾ, ਐਂ ਗੋਲ ਹੀ ਇਹ ਘੁੰਮ। ਆਹ ਦੇਖੋ, ਆਪਾਂ ਇੱਧਰੋਂ ਸਿਲਾਈ ਸ਼ੁਰੂ ਕੀਤੀ ਸੀ ਇਸ ਤਰ੍ਹਾਂ। ਆਹ ਦੇਖੋ, ਸਾਰੀ ਸਿਲਾਈ ਇੱਧਰ ਆਪਣੀ ਲੱਗ ਗਈ ਹੈ ਜਿਹੜੀ ਇਹ ਪੌਂਚੇ ਤੇ। ਤੇ ਹੁਣ ਇੱਥੇ ਹੀ ਆਪਾਂ ਫੇਰ ਜਿਵੇਂ ਆ ਗਏ ਆ, ਸਿਲਾਈ ਇੱਥੇ ਆਪਣੀ ਪੂਰੀ ਹੋ ਜਾਣੀ ਆ। ਹੁਣ ਇੱਥੇ ਆਪਾਂ ਥੋੜ੍ਹਾ ਜਿਹਾ ਕੱਪੜਾ, ਦੇਖੋ ਇੰਨਾ ਕੁ ਕੱਪੜਾ ਜਿਹੜਾ ਆਪਾਂ ਕੱਟਿਆ, ਇਸ ਤੋਂ ਘੱਟ ਵੀ ਕੱਟ ਸਕਦੇ ਆ। ਇਸ ਤਰ੍ਹਾਂ ਇਹਨੂੰ ਡਬਲ ਕਰਕੇ ਇਹ ਆਪਾਂ ਇੱਥੇ ਅੰਦਰਲੀ ਸਾਈਡ ਆ ਜਿੱਥੋਂ ਆਪਾਂ ਕੱਟ ਲਾਇਆ ਸੀ ਨਾ, ਇੱਥੇ ਆਪਾਂ ਇਸ ਤਰ੍ਹਾਂ ਐਂ ਇਹ ਰੱਖ ਦੇਣਾ, ਕਿਉਂਕਿ ਇੱਥੋਂ ਜਿਹੜਾ ਕਛਹਿਰਾ ਫਟ ਜਾਂਦਾ ਆਹ ਚੀਜ਼ ਤੋਂ। ਜਦੋਂ ਆਪਾਂ ਅਲੱਗ ਟਾਕੀ ਲਾਉਨੇ, ਇੱਥੇ ਕੱਪੜਾ ਅਲੱਗ ਲਾਉਨੇ, ਉਦੋਂ ਵੀ ਆਪਾਂ ਇਹ ਰੱਖਦੇ ਹਾਂ। ਹੁਣ ਵੀ ਆਪਾਂ ਇੱਥੇ ਇਸ ਤਰ੍ਹਾਂ ਇਹ ਰੱਖਾਂਗੇ। ਆਪਾਂ ਥੋੜ੍ਹੀ ਜਿਹੀ ਸਿਲਾਈ ਜਿਹੜੀ ਉਹ ਹੋਰ ਲਾ ਲਈਏ, ਫਿਰ ਇੱਥੇ ਆਪਾਂ ਰੱਖ ਕੇ ਇਹਦੇ ਤੇ ਸਿਲਾਈ ਲਾਵਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਥੱਲੇ ਕੱਟ ਆ, ਇਹ ਕੱਟ ਦੇ ਉੱਤੇ ਥੋੜ੍ਹਾ ਜਿਹਾ ਇਹਨੂੰ ਆਪਾਂ ਰੱਖਣਾ ਇਸ ਕੱਪੜੇ ਨੂੰ, ਤੇ ਇਹਦੇ ਤੇ ਹੁਣ ਆਪਾਂ ਜਿਹੜੀ ਉਹ ਸਿਲਾਈ ਲਾ ਦੇਣੀ ਆ। ਇੱਥੇ ਆਪਾਂ ਤਿੰਨ ਚਾਰ ਸਿਲਾਈਆਂ ਜਿਹੜੀਆਂ ਮੋੜ ਮੋੜ ਕੇ ਮਸ਼ੀਨ ਉਹ ਲਾ ਦੇਣੀਆਂ, ਤਾਂ ਕਿ ਇੱਥੋਂ ਜਿਹੜਾ ਕਛਹਿਰਾ ਉਹ ਫਟ ਜਾਂਦਾ। ਆਹ ਦੇਖੋ, ਇੱਕ ਸਿਲਾਈ ਆਪਣੀ ਇਹਦੇ ਉੱਤੇ ਲੱਗ ਗਈ ਆ। ਇਸ ਤਰ੍ਹਾਂ ਹੀ ਆਪਾਂ ਇੱਥੇ ਦੋ ਤਿੰਨ ਸਿਲਾਈਆਂ ਲਾ ਦੇਣੀਆਂ। ਇਹ ਆਪਾਂ ਜਿਹੜਾ ਇੱਥੇ ਕੱਪ ਕੱਪੜਾ ਜਿਹੜਾ ਆਪਾਂ ਲਾਉਣਾ ਸੀ ਉਹ ਆਪਾਂ ਇੱਥੇ ਲਾਤਾ। ਆ ਦੇਖੋ, ਜੇ ਆਹ ਆਪਾਂ ਨੂੰ ਲੱਗਦਾ ਥੋੜ੍ਹਾ ਜਿਹਾ ਕੱਪੜਾ ਜਿਵੇਂ ਵੱਧਦਾ, ਤੇ ਇਹਨੂੰ ਆਪਾਂ ਅੰਦਰੋਂ ਜਿਹੜੀ ਉਹ ਕਟਾਈ ਵੀ ਕਰ ਸਕਦੇ ਹਾਂ। ਆਹ ਦੇਖੋ, ਇੱਧਰ ਦੂਸਰੀ ਸਾਈਡ ਤੋਂ ਵੀ ਇਹ ਸਿੱਧਾ ਪਾਸਾ ਕਛਹਿਰੇ ਦਾ। ਆਹ ਦੇਖੋ, ਇੰਨਾ ਕੁ ਆਪਾਂ ਇੱਥੇ ਇੱਥੋਂ ਤੱਕ ਆਪਣਾ ਕੱਟ ਸੀ, ਥੋੜ੍ਹਾ ਜਿਹਾ ਇਹ ਜਿਹੜਾ ਕੱਪੜਾ ਉਹ ਬਾਹਰ ਦਿਸ ਰਿਹਾ, ਬਸ ਆਪਣਾ ਇੰਨਾ ਕੁ ਆਪਾਂ ਦਿਸਣ ਦੇਣਾ ਇਹ ਕੱਪੜਾ। ਅੰਦਰਲੀ ਸਾਈਡ ਤੋਂ ਜਿਹੜਾ ਵੇਸਟ ਕੱਪੜਾ ਆਪਾਂ ਨੂੰ ਲੱਗਦਾ ਥੋੜ੍ਹਾ ਥੋੜ੍ਹਾ ਛੱਡ ਕੇ ਆਪਾਂ ਨਾਲੋਂ ਜਿਹੜੀ ਇਹਦੀ ਕਟਾਈ ਕਰ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਜਿਹੜਾ ਦੂਸਰਾ ਪੌਂਚਾ ਉਹ ਇਹਦੇ ਸਿਲਾਈ ਲਾ ਲੈਣੀ ਹੈ ਦੂਸਰੇ ਪੌਂਚੇ ਤੇ ਵੀ, ਫਿਰ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਆਹ ਦੇਖੋ, ਆਪਾਂ ਕਛਹਿਰਾ ਜਿਹੜਾ ਸਾਰਾ ਸਿਲਾਈ ਕਰ ਲਿਆ। ਇਹਦੇ ਆਪਾਂ ਪੌਂਚੇ ਵੀ ਆਹ ਦੇਖੋ ਦੋਨਾਂ ਸਾਈਡਾਂ ਤੋਂ ਬਣਾ ਲਏ ਆ।
ਇੱਧਰ ਆਪਣਾ ਨੇਫਾ ਜਿਹੜਾ ਉਹ ਵੀ ਬਣ ਗਿਆ। ਜਿਹੜਾ ਆਪਾਂ ਇੱਧਰ ਸਾਈਡ ਤੋਂ ਕੱਪੜਾ ਲਾਇਆ ਸੀ, ਵੱਧ ਕੱਪੜਾ ਸੀ ਆਪਣੇ ਕੋਲੇ, ਸਾਈਡ ਤੋਂ ਆਪਾਂ ਲਾਇਆ ਸੀ, ਉਹਦਾ ਆਪਾਂ ਜਿਹੜਾ ਨਾਲਾ ਉਹ ਵੀ ਇਹਦਾ ਨਾਲ ਦਾ ਹੀ ਬਣਾ ਕੇ ਤੇ ਵਿੱਚ ਆਪਾਂ ਪਾਤਾ ਇਹਦੇ ਨਾਲਾ ਵੀ। ਤੇ ਬਹੁਤ ਹੀ ਜਿਹੜਾ ਸੌਖਾ ਤਰੀਕਾ ਕਛਹਿਰਾ ਸਿਲਾਈ ਕਰਨ ਦਾ। ਜ਼ਿਆਦਾਤਰ ਭੈਣਾਂ ਜਿਵੇਂ ਘਰੇ ਕੱਪੜੇ ਸਿਲਾਈ ਕਰ ਲੈਂਦੀਆਂ, ਆਪਦੇ ਘਰੇ ਪਾਉਣ ਵਾਲੇ ਕੱਪੜੇ ਜਿਹੜੇ ਭੈਣਾਂ ਜ਼ਿਆਦਾਤਰ ਸਿਲਾਈ ਕਰ ਲੈਂਦੀਆਂ, ਪਰ ਕਛਹਿਰਾ ਜਿਵੇਂ ਉਹਨਾਂ ਨੂੰ ਨਹੀਂ ਸਿਲਾਈ ਕਰਨਾ ਆਉਂਦਾ ਹੁੰਦਾ, ਕਹਿ ਦਿੰਦੇ ਵੀ ਕਛਹਿਰਾ ਸਿਉਣਾ ਸਾਨੂੰ ਔਖਾ ਲੱਗਦਾ, ਪਰ ਇਹ ਜਿਹੜਾ ਬਹੁਤ ਜ਼ਿਆਦਾ ਸੌਖਾ ਤਰੀਕਾ ਘਰੇ ਕਛਹਿਰਾ ਸਿਲਾਈ ਕਰਨ ਦਾ, ਕਿਉਂਕਿ ਓਨੇ ਦਾ ਕੱਪੜਾ ਆਉਂਦਾ ਤੇ ਓਨੀ ਜਿਹੜੀ ਕਛਹਿਰੇ ਦੀ ਉਹ ਆਪਾਂ ਨੂੰ ਸਵਾਈ ਪੈ ਜਾਂਦੀ ਹੈ ਜੇ ਆਪਾਂ ਸਿਲਾਈ ਕਰਾਉਣੇ ਆ ਤਾਂ ਕਛਹਿਰਾ। ਤੇ ਸਭ ਤੋਂ ਸੌਖਾ ਤਰੀਕਾ ਇਹ ਜਿਹੜਾ ਕਛਹਿਰਾ ਸਿਲਾਈ ਕਰਨ ਦਾ, ਜਦੋਂ ਘਰੇ ਭੈਣਾਂ ਜਿਹੜੀਆਂ ਕੱਪੜੇ ਸਿਲਾਈ ਕਰਦੀਆਂ ਉਹਨਾਂ ਵਾਸਤੇ ਵੀ। ਤੇ ਆਪਾਂ ਇਸ ਤਰ੍ਹਾਂ ਹੀ ਤੁਹਾਨੂੰ ਸੌਖੇ ਸੌਖੇ ਤਰੀਕੇ ਸਾਰੇ ਦੱਸੀਦੇ ਆ। ਕੋਈ ਵੀ ਰੈਸਪੀ ਬਣਾਉਣੇ ਆ, ਆਪਾਂ ਉਹ ਵੀ ਤੁਹਾਨੂੰ ਸੌਖਾ ਤਰੀਕਾ ਦੱਸਦੇ ਆ। ਜਿਹੜੇ ਸਿਲਾਈ ਦਾ ਵੀ ਕੋਈ ਵੀ ਆਪਾਂ ਨੂੰ ਦਿਖਾਉਂਦੇ ਆ, ਤੁਹਾਨੂੰ ਵੀ ਸੌਖਾ ਤਰੀਕਾ ਹੀ ਆਪਾਂ ਤੁਹਾਨੂੰ ਦਿਖਾਉਂਦੇ ਆ। ਇਸ ਤਰ੍ਹਾਂ ਦੀਆਂ ਸਾਡੀਆਂ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਵੀ ਨਵੇਂ ਭੈਣ ਭਰਾ ਸਾਡੇ ਚੈਨਲ ਦੇ ਨਾਲ ਜੁੜਦੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਜਿਹੜੀ ਤੁਹਾਨੂੰ ਕਿਵੇਂ ਦੀ ਲੱਗਦੀ ਆ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।